ਠੱਕਾ ਵਗੇ ਕਰੋਧ ਦਾ ਪਾਲੇ ਵਿੱਚ ਠਰੀਆਂ, ਵਾਹੋ ਦਾਹੀ ਦੌੜੀਆਂ ਵੈਰੀ ਤੋਂ ਡਰੀਆਂ।
ਉਹ ਜਾਪੇ ਝੂਠੇ ਸਾਧ ਨੇ ਇਹ ਕਾਂਜੀ ਖੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਠੱਕਾ ਵਗੇ ਕਰੋਧ ਦਾ ਵਾਲੇ ਦੀਆਂ ਠਰੀਆਂ, ਵਾਹੋ ਦਾਹੀ ਜਾਰੀਆਂ ਵੈਰੀ ਤੋਂ ਡਰੀਆਂ।
ਉਹ ਜਾਪੇ ਝੂਠੇ ਸਾਧ ਨੇ ਇਹ ਕਾਂਜੀ ਖੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਲੀੜੇ ਪਾਟੇ ਚੰਬੜ ਦੇ ਕੰਡੇ ਤੇ ਸੂਲਾਂ, ਠੁਰ ਠੁਰ ਕਰਦੀਆਂ ਜਾਂਦੀਆਂ ਹੱਡ ਤਿੜਕਣ ਸੂਲਾਂ।
ਉਹ ਰਾਣੀ ਦੇਸ਼ ਪੰਜਾਬ ਦੀ ਨਾ ਦਿਲ ਦੀ ਪੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਓ ਜਾਣਾ ਧਰਤ ਨੇਪਾਲ ਦੀ ਦੂਰਾਂ ਦੇ ਪੈਂਡੇ, ਜਾਣਾ ਧਰਤ ਨੇਪਾਲ ਦੀ ਦੂਰਾਂ ਤੇ ਪੈਂਡੇ, ਸਾਲਾਂ ਤੱਕ ਨਹੀਂ ਮੁੱਕਦੇ ਉਹ ਪੂਰਾਂ ਦੇ ਪੈਂਡੇ।
ਉਹ ਤੋੜ ਪਹੁੰਚਾਉਣ ਨੂੰ ਸੋਚ ਕੋਈ ਨਾ ਬਣੇ ਵਿਚੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਬਾਰਿਸ਼ ਹੋਣੋਂ ਰੁਕੇ ਨਾ ਅਣ ਜਾਤਾ ਰਸਤਾ, ਲਾਨਾ ਦੇਸ਼ ਪੰਜਾਬ ਦਾ ਅੱਜ ਵਿਕਦਾ ਸਸਤਾ।
ਉਹ ਕਾਬਜ ਹੋ ਗਈ ਰਾਜ ਤੇ ਗੈਰਾਂ ਦੀ ਟੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਰਾਣੀ ਦੇਸ਼ ਪੰਜਾਬ ਦੀ ਅੱਜ ਤਾਪ ਨੇ ਭੰਨੀ, ਸੁਖਣਾ ਬੜੀਆਂ ਸੁੱਖੀਆਂ ਪਰ ਕਿਸੇ ਨ ਮੰਨੀ।
ਉਹ ਅੱਜ ਉਹ ਵੈਰੀ ਬਣ ਗਏ ਜੋ ਸੀ ਹਮਜੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਡੋਬੇ ਜਿਸ ਦੇ ਰਾਜ ਦੇ ਸਰਦਾਰਾਂ ਬੇੜੇ, ਹੋਰ ਦੁਖੀ ਨੂੰ ਸਮੇਂ ਨੇ ਬਹੁਤ ਦੁੱਖ ਚ ਮੇੜੇ।
ਉਹ ਦਿਲ ਦਾ ਮਹਿਰਮ ਮਿਲੇ ਤਾਂ ਗੱਲ ਜਾਵੇ ਖੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਏਦਾਂ ਗੱਲਾਂ ਕਰਦੀਆਂ ਜਿਉਂ ਸਕੀਆਂ ਭੈਣਾਂ, ਏਦਾਂ ਗੱਲਾਂ ਕਰਦੀਆਂ ਜਿਉਂ ਸਕੀਆਂ ਭੈਣਾਂ, ਆਖਣ ਰਾਜ ਪੰਜਾਬ ਦਾ ਹਿੰਮਤ ਨਾਲ ਲੈਣਾ।
ਉਹ ਹੌਲੀ ਗੱਲਾਂ ਕਰਦੀਆਂ ਯੂਪੀ ਦੀ ਬੋਲੀ, ਜੰਗਲ ਵਿੱਚ ਦੀ ਜਾਰੀਆਂ ਓਏ ਰਾਣੀ ਤੇ ਗੋਲੀ।
ਉਹ ਕਾਰਾ ਕਰਨੋਂ ਕਦੇ ਵੀ ਰੁਕਦਾ ਨਹੀਂ ਪਾਪੀ, ਕਿਸੇ ਦੇ ਤਰਲੇ ਮਿੰਨਤ ਤੇ ਝੁਕਦਾ ਨਹੀਂ ਪਾਪੀ।
ਉਹ ਦੇਸ਼ ਦੇ ਭਗਤਾਂ ਸਮਝਿਆ ਅਰਥੀ ਨੂੰ ਡੋਲੀ, ਜੰਗਲ ਵਿੱਚ ਦੀ ਜਾ ਰਹੀਆਂ ਓਏ ਰਾਣੀ ਤੇ ਗੋਲੀ।
ਉਹ ਲੱਭੀ ਗੁਫਾ ਪਹਾੜ ਵਿੱਚ ਮਿਲ ਗਿਆ ਟਿਕਾਣਾ, ਸੋਚਣ ਕਿਹੜੇ ਢੰਗ ਨਾਲ ਇਹ ਵਕਤ ਟਪਾਣਾ।
ਉਹ ਜੋਗੀ ਵਾਂਗੂ ਮੱਖਣਾ ਗੱਲ ਸਮਝੀ ਤੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।